ਸ਼੍ਰੋਮਣੀ ਕਮੇਟੀ ਕਿਉਂ ਜਾਏਗੀ ਜੀ? ਵੋਟਾਂ ਦਾ ਮਾਮਲਾ ਵਾ। ਸਾਡੇ ਵਾਸਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਆ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਮਧਾਰੀਆਂ ਦੇ ਡੇਰੇ ਜਾ ਕੇ ਕਹਿੰਦੇ ਸਤਿਗੁਰੂ ਰਾਮ ਸਿੰਘ, ਉਹ ਸਤਿਗੁਰੂ ਉੱਥੇ ਜਾ ਕੇ ਉਹਨੂੰ ਮੰਨਣਾ ਸ਼ੁਰੂ ਕਰਦੇ, ਗੁਰੂ ਗ੍ਰੰਥ ਸਾਹਿਬ ਨਹੀਂ ਮੰਨਦੇ। ਉਹ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਪੋਥੀ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਮੰਨਦੇ ਨਹੀਂ ਉਹ। ਨਾਮਧਾਰੀਏ ਸਿਰਫ ਆਦਿ ਗ੍ਰੰਥ ਦੀ ਗੱਲ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਾ ਮੰਨਦੇ, ਨਾ ਗੁਰੂ ਸਾਹਿਬ ਮਾਨਤਾ ਹੀ ਦਿੰਦੇ ਹੋ। ਉਹ ਆਦਿ ਗ੍ਰੰਥ ਦੀ ਗੱਲ ਕਰਦੇ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲਿਖਿਆ ਸੀ। ਪੁੱਛ ਕੇ ਵੇਖ ਲਓ, ਤੁਸੀਂ ਮੰਨਦੇ ਹੋ? ਉਹਨਾਂ ਦੇ ਕੋਲੇ ਉਹਨਾਂ ਦੇ ਡੇਰਿਆਂ 'ਚ ਆਦਿ ਗ੍ਰੰਥ ਦੀਆਂ ਕਾਪੀਆਂ ਪਈਆਂ ਜਿਹੜੀਆਂ ਮੈਂ ਕਿਹਾ ਸ਼ਾਇਦ ਆਪ ਹੀ ਛਾਪਦੇ ਹੋਣਗੇ। ਉਹਨਾਂ ਦੇ ਬੱਚਿਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਉਹ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਹੁੰਦੀਆਂ। ਆਦਿ ਗ੍ਰੰਥ ਦੀ ਗੱਲ ਛੱਡ ਦਿਓ, ਗੁਰੂ ਗ੍ਰੰਥ ਸਾਹਿਬ ਜੋ ਹੈ ਹੀ ਨਹੀਂ ਉਹਨਾਂ ਕੋਲ, ਤਾਂ ਕੀ ਕਰਨਾ ਉਹਨਾਂ ਨੇ? ਉਹ ਵੇਦੀ ਲਾ ਕੇ ਅਗਨੀ ਦਾਹ ਕਰਦੇ ਨੇ।
ਹਾਂਜੀ।
ਇਸ ਕਰਕੇ ਜੇ ਉੱਥੇ ਵੀ ਕੋਈ ਸਰੂਪ ਹੈ, ਭਾਵੇਂ ਆਦਿ ਗ੍ਰੰਥ ਹੋਵੇ ਤੇ ਭਾਵੇਂ ਗੁਰੂ ਗ੍ਰੰਥ ਸਾਹਿਬ ਹੋਵੇ, ਉਹਦੇ ਤੇ ਵੀ ਜਿਹੜਾ ਇਹਨਾਂ ਨੂੰ ਵਿਚਾਰ ਚਰਚਾ ਕਰਨੀ ਚਾਹੀਦੀ ਆ। ਜਿਹੜੀ ਗੱਲ ਰਾਧਾ ਸੁਆਮੀਆਂ ਦੀ ਹੈ, ਰਾਧਾ ਸੁਆਮੀਆਂ ਨੇ ਪਿੰਡ ਵੜੈਚ ਦਾ ਗੁਰਦੁਆਰਾ ਢਾਹ ਸੀ, ਪਿੰਡ ਪੂਰੇ ਦਾ ਪੂਰਾ ਖਰੀਦ ਲਿਆ ਸੀ ਇਹਨਾਂ ਨੇ। akal takhat ਦਾ ਜਥੇਦਾਰ ਵੀ ਕਹਿੰਦਾ ਨਹੀਂ ਜੀ, ਉਹ ਤੇ ਕੋਈ ਇਤਿਹਾਸਕ ਗੁਰਦੁਆਰਾ ਥੋੜ੍ਹੀ ਸੀ, ਢਾਹ ਤੇ ਫਿਰ ਹੀ ਗੱਲ, ਲੇਕਿਨ ਪੰਥਕ ਜਥੇਬੰਦੀ ਨੇ ਪੰਗਾ ਪਾ ਲਿਆ ਸੀ, ਸਾਡਾ ਗੁਰਦੁਆਰਾ ਢਾਇਆ ਇਹਨਾਂ ਨੇ, ਕਿਹਦੀ ਪਰਮਿਸ਼ਨ ਢਾਇਆ ਇਹਨਾਂ ਨੇ? ਪੰਗਾ ਪੈ ਗਿਆ ਸੀ ਉੱਥੇ। ਜਦੋਂ ਜਾ ਕੇ ਮੋਰਚਾ ਲੱਗ ਗਿਆ, ਰੋਜ਼ ਉੱਥੇ ਡਾਂਗਾਂ ਖੜਕਦੀਆਂ ਸੀਗੀਆਂ ਤੇ ਬਾਬਾ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਪਰੇਸ਼ਾਨ ਹੋ ਗਏ ਸੀਗੇ। ਉਹ ਚਾਹੁੰਦੇ ਸੀ ਇਹ ਮਾਮਲਾ ਨਿਪਟਿਆ ਜਾਵੇ ਤੇ ਇਹਨਾਂ ਨੂੰ ਫਿਰ ਉੱਥੇ ਗੁਰਦੁਆਰਾ ਬਣਾਉਣਾ ਪਿਆ ਸੀਗਾ, ਜਿੱਥੇ ਇਹਨਾਂ ਆਪਣੇ ਗ੍ਰੰਥੀ ਵੀ ਰੱਖੇ, ਪਾਠੀ ਵੀ ਰੱਖੇ ਤੇ ਬਕਾਇਦਾ ਤੌਰ ਤੇ ਕੀਰਤਨੀ ਵੀ ਰੱਖੇ। ਅੱਜ ਵੀ ਗੁਰਦੁਆਰਾ ਚੱਲਦਾ ਉੱਥੇ। ਬਾਬਾ ਚਰਨ ਸਿੰਘ ਦੇ ਖਿਲਾਫ ਐਸਜੀਪੀਸੀ ਨੇ ਕੇਸ ਕਰਤਾ ਸੀ। ਕੇਸ ਕਰਤਾ ਸੀ, ਕਹਿੰਦੇ ਤੁਸੀਂ ਆਪਣੇ ਨੂੰ ਗੁਰੂ ਖਵਾਉਂਦੇ ਹੋ। ਕਹਿੰਦੇ ਹਾਂ। ਕਹਿੰਦੇ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਰੱਖ ਸਕਦੇ। ਕਹਿੰਦਾ ਲੈ ਜਾਓ। ਸ਼੍ਰੋਮਣੀ ਕਮੇਟੀ ਚੁੱਕ ਲਈ ਸੀ ਉੱਥੋਂ। ਲੇਕਿਨ ਉਹ ਜਦੋਂ ਕਥਾ ਕਰਦੇ ਨੇ, ਅੱਜ ਵੀ ਗੁਰੂ ਗ੍ਰੰਥ ਸਾਹਿਬ ਤੋਂ ਕਰਦੇ, ਤੇ ਜਿਹੜਾ ਨਾਮਦਾਨ ਦਿੰਦੇ ਉਹ ਵੀ ਗੁਰੂ ਗ੍ਰੰਥ ਸਾਹਿਬ ਦਿੰਦੇ ਨੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਦਰਬਾਰ ਸਾਹਿਬ ਆਉਂਦੇ ਆ ਤੇ ਮੈਂ ਉਹਨਾਂ ਨੂੰ ਮਿਲਦਾ, ਮੈਂ ਉਹਨਾਂ ਨਾਲ ਗੱਲ ਕਰਦਾ, ਉਹਨਾਂ ਨੂੰ ਮੈਂ ਕਹਿੰਦਾ ਬਾਬਾ ਜੀ ਬੇਨਤੀ ਕਰਨੀ ਇੱਕ ਦੋ। ਕਹਿੰਦੇ ਦੱਸੋ। ਇੱਕ ਤੇ ਮੈਂ ਕਿਹਾ ਸਾਡੀ ਮਰਿਆਦਾ ਦੇ ਮੁਤਾਬਕ ਜਿੱਥੇ ਦੇਹਧਾਰੀ ਗੁਰੂ ਆ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋ ਸਕਦਾ।
ਉਹਨਾਂ ਦੇ ਲਫ਼ਜ਼ ਦੀ ਮੈਂ ਕੋਈ ਗੁਰੂ ਨਹੀਂ, ਮੇਰਾ ਗੁਰੂ ਗ੍ਰੰਥ ਸਾਹਿਬ ਆ। ਗੁਰੂ ਗ੍ਰੰਥ ਸਾਹਿਬ ਜਿੱਥੇ ਮੈਂ ਇੱਥੇ ਦਰਬਾਰ ਸਾਹਿਬ ਮੱਥਾ ਟੇਕਣ 3-4 ਵਜੇ ਆਉਂਦਾ ਸਾਲ ਦੇ ਵਿੱਚ, ਮੇਰਾ ਗੁਰੂ ਉਹ ਆ। ਮੈਂ ਕਿਹਾ ਜੀ ਤੁਹਾਨੂੰ ਲੋਕੀ ਗੁਰੂ ਕਹਿੰਦੇ, ਕਹਿੰਦਾ ਤੁਸੀਂ ਵੀ ਕਹੀ ਜਾਓ, ਮੈਂ ਕੋਈ ਗੁਰੂ ਨਹੀਂ, ਮੇਰਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਆ। ਚਲੋ ਉਹਨਾਂ ਗੱਲ ਨਿਬੇੜਤੀ। ਲੇਕਿਨ ਬਾਬੇ ਚਰਨ ਸਿੰਘ ਤੋਂ ਬਾਅਦ ਇਹਨਾਂ ਨੇ ਸੈਂਚੀਆਂ ਰੱਖ ਲਈਆਂ ਉੱਥੇ, ਸੈਂਚੀਆਂ ਨੂੰ ਮੁੜ ਕੇ ਕਥਾ ਕਰਦੇ ਹੁੰਦੇ ਸੀ। ਹੁਣ ਚੱਲਦੇ ਡੇਰਾ ਸਿਰਸਾ। ਅੱਜ ਵੀ ਹੁਣ ਖਦਸ਼ਾ ਜਿਹੜਾ ਸੀ, ਪਹਿਲਾਂ ਤੇ ਗਿਆ ਖਦਸ਼ਾ, ਹੁਣ ਉਹ ਖਦਸ਼ਾ ਵਿਸ਼ਵਾਸ ਬਦਲ ਰਿਹਾ ਵਾ। ਜੇ ਇਸ ਡੇਰੇ ਚੋਂ ਜਿਹੜੇ ਨੇ ਇਹ ਸਰੂਪ ਬਰਾਮਦ ਹੋ ਸਕਦੇ ਤੇ ਡੇਰੇ ਸਿਰਸੇ ਵਾਲੇ ਕੋਈ ਸਰੂਪ ਜ਼ਰੂਰ ਹੋਣਗੇ। ਉਹਦਾ ਕਾਰਨ ਦੱਸਣ ਲੱਗਾ ਕੀ ਕਾਰਨ। 13 ਮਈ 2007 ਨੂੰ ਜਦੋਂ ਆਪਣੇ ਇਨਸਾ, ਇਨਸਾ ਮਤਲਬ ਇਨਸਾਨ, ਜਦੋਂ ਰੂਹ ਅਫਜ਼ਾ ਘੋਲ ਕੇ ਤੇ ਪਿਆ ਕੇ ਤੇ ਗੁਰੂ ਸਾਹਿਬ ਵਰਗੀ ਪੋਸ਼ਾਕ ਪਾ ਕੇ ਗੁਰਮੀਤ ਰਾਮ ਰਹੀਮ ਨੇ ਆਪਣੇ ਇਨਸਾ ਬਣਾਏ ਸੀਗੇ, ਉਸ ਤੋਂ ਬਾਅਦ akal takhat ਤੋਂ ਪਹਿਲੀ ਗੱਲ ਜਿਹੜਾ ਗੁਰੂ ਗ੍ਰੰਥ ਸਾਹਿਬ ਮੰਨਦਾ ਹੀ ਨਹੀਂਗਾ ਤਾਂ ਤੁਸੀਂ ਉਹਨੂੰ 500 ਛੇਕਦੇ ਕਿਉਂ ਜੇ? 500 ਛੇਕਤਾ ਜੀ, ਉਹਨੂੰ ਕੱਢ ਦਿੱਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ। ਪ੍ਰਦੀਪ ਕਲੇਰ ਨੇ ਜਿਹੜੇ ਆ ਕੇ ਭਾਂਡੇ ਫੋੜੇ ਨੇ, ਜੇ ਉਹ ਸਭ ਸੱਚੇ ਨੇ ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਹੋਣ ਦਾ ਕੋਈ ਅਧਿਕਾਰ ਨਹੀਂ। ਹੁਣ ਜਦੋਂ ਇਹ ਘਟਨਾ ਵਾਪਰ ਗਈ, ਪੰਥ ਛੇਕ ਦਿੱਤਾ, ਉਹ ਪ੍ਰੇਮੀ ਬਣ ਗਏ। ਤੇ ਮੈਂ ਇਹ ਵੀ ਦੱਸ ਦਿਆਂ ਤੇ ਗੁਰਦੁਆਰਿਆਂ ਨੇ ਜਿਹੜੇ ਸੀ ਉਹਨਾਂ ਨੂੰ ਸਰੂਪ ਦੇਣੇ ਬੰਦ ਕਰ ਦਿੱਤੇ ਸੀ, ਕਿਉਂਕਿ ਹੈ ਤੇ ਸਿੱਖ ਹੀ ਸਨ। ਜਦੋਂ ਉਹਨਾਂ ਦੇ ਘਰ ਕੋਈ ਮਰਗ ਦਾ ਭੋਗ ਪੈਂਦਾ ਸੀ, ਜਦੋਂ ਕਿਤੇ ਕੋਈ ਬੱਚੇ ਦਾ ਸ਼ਾਦੀ ਹੁੰਦੀ ਸੀ, ਕਿਸੇ ਆਪਣੇ ਬੱਚੇ ਦਾ ਧੀਮਾਨ ਕਰਨਾ ਹੁੰਦਾ ਸੀ, ਕਿ ਉਸ ਟਾਈਮ ਦੇ ਸਰੂਪ ਦੇਣੇ ਬੰਦ ਕਰਤੇ ਸੀ। ਹੁਣ ਇਹ ਵਿਸ਼ਵਾਸ, ਸ਼ੰਕਾ ਜਿਹੜੀ ਵਿਸ਼ਵਾਸ ਬਦਲ ਗਿਆ ਵੀ ਉੱਥੇ ਵੀ ਜੇ ਕਿਤੇ ਪਤਾ ਕੀਤਾ ਜਾਵੇ ਤਾਂ ਉਸ ਡੇਰੇ ਵਿੱਚ ਵੀ ਸਰੂਪ ਜ਼ਰੂਰ ਮਿਲਣਗੇ। ਜਿਹੜੇ ਇੱਕ ਦੇਹਧਾਰੀ ਨੂੰ ਗੁਰੂ ਮੰਨਦੇ ਆ, ਉੱਥੇ ਸਰੂਪਾਂ ਦਾ ਕੀ ਮਤਲਬ ਹੋਇਆ? ਤੇ ਨਾਨਕਸਰ ਸੰਪਰਦਾ ਤੇ ਹੈਗੀ ਜਿਹੜੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ। ਇਸ ਕਰਕੇ ਇਹ ਸਰੂਪਾਂ ਦਾ ਮਾਮਲਾ ਜਿਹੜਾ ਵਾ ਬੜਾ ਡੂੰਘਿਆਈ ਮੰਗਦਾ, ਬੜੀ ਡੂੰਘੇ ਤਰੀਕੇ ਨਾਲ ਜਾਂਚ ਦੀ ਮੰਗ ਕਰਦਾ ਵਾ। 169 ਜੇ ਬਰਾਮਦ ਹੋ ਗਿਆ ਤੇ ਮੈਂ ਸੋਚਦਾ ਵੀ ਭਗਵੰਤ ਮਾਨ ਦੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਆ ਤੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੇ ਧੋਤੇ ਮੂੰਹ ਤੇ ਚਪੇੜ ਆ।